ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇਹ ਵੀਡੀਓ ਹੈਗੀ ਆ ਕੱਲ੍ਹ ਸ਼ਾਮ ਦੀ। ਸ਼ਾਮ ਨੂੰ ਨਾ ਆਪਾਂ ਦਾਲ ਧਰੀ ਸੀਗੀ ਮੂੰਗੀ ਮਸਰੀ, ਅਤੇ ਇੱਥੇ ਮੈਂ ਨਾਲ ਦੀ ਨਾਲ ਇੱਕ ਪਾਸੇ ਦਾਲ ਧਰ ਦੂੰਗੀ ਅਤੇ ਦਾਲ ਆਪਣੀ ਬਣੀ ਜਾਊਗੀ, ਨਾਲ ਦੀ ਨਾਲ ਆਪਾਂ ਤੜਕਾ ਤਿਆਰ ਕਰ ਲਾਂਗੇ। ਅਤੇ ਸ਼ਾਮ ਹੀ ਹੋ ਗਈ ਸੀਗੀ ਮੈਨੂੰ ਕੰਮ ਕਾਰ ਕਰਦੀ ਨੂੰ ਅਤੇ ਪਸ਼ੂਆਂ ਦਾ ਨਿਬੇੜ ਕੇ ਆਉਂਦੀ ਨੂੰ, ਅਤੇ ਉਸ ਤੋਂ ਬਾਅਦ ਆ ਕੇ ਸਬਜ਼ੀ ਧਰੀ, ਦਾਲ ਧਰੀ ਸੀਗੀ ਮੈਂ ਆ ਕੇ, ਅਤੇ ਨਾਲ ਵਿੱਚ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਘਿਓ, ਤਾਂ ਜੋ ਹੈ ਨਾ ਕੁੱਕਰ ਨੂੰ ਨਾ ਲੱਗੇ, ਕਿਉਂਕਿ ਜੀ ਜਦੋਂ ਉਬਾਲਾ ਮਾਰਦੀ ਹੈ ਨਾ ਮੂੰਗੀ ਮਸਰੀ ਦਾਲ, ਫਿਰ ਕੁੱਕਰ ਸਾਰਾ ਲਬੇੜ ਦਿੰਦੀ ਹੈ ਢੱਕਣ, ਅਤੇ ਇਸ ਲਈ ਥੋੜ੍ਹਾ ਜਿਹਾ ਘਿਓ ਪਾ ਦਿੰਦੀ ਹੁੰਦੀ ਹਾਂ ਵਿੱਚ, ਫਿਰ ਵਧੀਆ ਰਿੱਝ ਜਾਂਦੀ ਆ। ਅਤੇ ਬਸ ਇਹ ਤਾਂ ਥੋੜ੍ਹੀ ਜਿਹੀ ਭਾਫ ਨਾਲੇ ਬਣ ਜਾਂਦੀ ਆ, ਇੱਕ ਸੀਟੀ ਉਹ ਬਹੁਤ ਹੁੰਦੀ ਹੈ ਇਹਦੇ ਲਈ ਤਾਂ, ਅਤੇ ਛੇਤੀ ਬਣ ਜਾਂਦੀ ਆ, ਇੰਨੀ ਜ਼ਿਆਦਾ ਨਹੀਂ ਹੈ ਹੁੰਦੀ ਹੈਗੀ ਇਹ ਸੇਕ ਭਾਲਦੀ, ਥੋੜ੍ਹੇ ਥੋੜ੍ਹੇ ਸੇਕ 'ਤੇ ਰਿੰਨਾਂਗੇ ਆਪਾਂ। ਅਤੇ ਹਾਂਜੀ, ਇੱਥੇ ਨਾ ਅੱਜ ਮੈਂ ਤੁਹਾਨੂੰ ਤੁਹਾਡੇ ਨਾਲ ਗੱਲ ਕਰੂੰਗੀ ਜੀ, ਮੈਂ ਆਪਣੇ ਯੂਟਿਊਬ ਦੇ ਜਿਹੜੀ ਵੀਡੀਓ ਪਾਉਂਦੀ ਹਾਂ ਉਹਦੇ ਬਾਰੇ, ਹੈ ਨਾ। ਕਿਉਂ ਮੈਂ ਨਾ ਇਹ ਉਹਨਾਂ ਬਾਰੇ ਵੀਡੀਓ ਬਣਾ ਰਹੀ ਹਾਂ ਜਿਹੜੇ ਨਾ ਮਤਲਬ ਜਿਹੜੀ ਮੇਰੀ ਵੀਡੀਓ ਦੇਖਦੇ ਨੇ ਅਤੇ ਬਾਅਦ 'ਚ ਫਿਰ ਹੈ ਨਾ ਮਤ ਜਿਨ੍ਹਾਂ ਨੂੰ ਮੇਰੀ ਵੀਡੀਓ ਪਾਉਣ ਨਾਲ ਤਕਲੀਫ ਆ, ਤਕਲੀਫ ਇਹ ਕਹਿ ਸਕਦੇ ਹਾਂ ਹੈ ਨਾ, ਜਿਹੜੇ ਜਦ ਵੀਡੀਓ ਦੇਖਦੇ ਨੇ ਫਿਰ ਸਾਡੀ ਫੈਮਿਲੀ ਨੂੰ ਦਿਖਾਉਂਦੇ ਨੇ ਵੀ ਤੁਹਾਡੇ ਇਹ ਵੀਡੀਓ ਪਾਉਂਦੇ ਨੇ ਘਰ ਦੇ, ਹੈ ਨਾ। ਮਤਲਬ ਅਤੇ ਇੱਕ ਤਰ੍ਹਾਂ ਮੰਨ ਲਓ ਵੀ ਕਹਿੰਦੇ ਨੇ ਵੀ ਇਹ ਵੀਡੀਓ ਪਾਉਂਦੀ ਆ ਤੁਹਾਡੇ, ਹੈ ਨਾ, ਅਤੇ ਵਾਰ ਵਾਰ ਲਾ ਲਾ ਕੇ ਦਿਖਾਉਂਦੇ ਨੇ। ਮੈਂ ਉਹਨਾਂ ਲਈ ਵੀਡੀਓ ਬਣਾ ਰਹੀ ਹਾਂ ਜਿਹੜੇ ਹੈ ਨਾ ਜਿਨ੍ਹਾਂ ਕੋਲ ਵੀਡੀਓ ਪਹੁੰਚਦੀ ਆ ਅਤੇ ਫਿਰ ਬਾਅਦ 'ਚ ਉਹ ਟੀਚਰਾਂ ਕਰਦੇ ਆ ਵੀ ਤੁਹਾਡੇ ਵੀਡੀਓ ਬਣਾਉਂਦੇ ਨੇ। ਦੇਖੋ ਜੀ, ਹੈ ਨਾ, ਜਿਹੜਾ ਇਹ ਸਭ ਨੂੰ ਪਤਾ ਹੈ, ਜਿਹੜਾ ਯੂਟਿਊਬ ਚੈਨਲ ਆ ਨਾ, ਇੱਕ ਇਨਕਮ ਦਾ ਸਾਧਨ ਹੈ ਇਹ, ਇਹ ਤੋਂ ਇਨਕਮ ਆਉਂਦੀ ਆ। ਅਤੇ ਕੋਈ ਵੀ ਯੂਟਿਊਬ 'ਤੇ ਕਿਸੇ ਵੀ ਸ਼ੌਂਕ ਲਈ ਨਹੀਂ ਆਉਂਦਾ ਹੈਗਾ, ਕਿਸੇ ਨੂੰ ਸ਼ੌਂਕ ਨਹੀਂ ਹੁੰਦਾ ਆਪਣੇ ਘਰ ਦੀ ਪ੍ਰਾਈਵੇਸੀ ਸਾਰਿਆਂ ਨਾਲ ਸ਼ੇਅਰ ਕਰਨ ਦਾ, ਕਿਸੇ ਦੀ ਮਜਬੂਰੀ ਹੁੰਦੀ ਆ ਕੰਮ ਕਰਨਾ, ਹੈ ਨਾ। ਅਤੇ ਹਰ ਕੋਈ ਚਾਹੁੰਦਾ ਹੈ ਵੀ ਚਲੋ ਆਪਾਂ ਹੈ ਨਾ ਚਾਰ ਪੈਸੇ ਕਮਾ ਸਕੀਏ ਤਾਂ ਜੋ ਆਪਣੀ ਜ਼ਿੰਦਗੀ ਹੈ ਨਾ ਵਧੀਆ ਹੋ ਸਕੇ, ਕਿਉਂਕਿ ਜੀ ਅੱਗੇ ਬੱਚਿਆਂ ਦੀ ਲਾਈਫ ਵੀ ਆ, ਜਦ ਜਿਹੜੀ ਆਪਾਂ ਨੇ ਕੱਟ ਲਈ ਉਹ ਤਾਂ ਚਲੋ ਚਲੋ ਆਪਾਂ ਕੱਟੀ ਜਾਂਦੇ ਜੋ ਆਪਾਂ ਹੈ ਨਾ ਜਿਹੋ ਜਿਹੀ ਆਪਣੀ ਜ਼ਿੰਦਗੀ ਹੈਗੀ ਆ। ਆਪਾਂ ਆਪਣੇ ਬੱਚਿਆਂ ਬਾਰੇ ਵੀ ਅੱਗੇ ਸੋਚਦੇ ਹਾਂ ਨਾ ਵੀ ਆਪਣੇ ਬੱਚਿਆਂ ਦੀ ਜ਼ਿੰਦਗੀ ਵਧੀਆ ਹੋਵੇ, ਅਤੇ ਤਾਂ ਜੋ ਬੱਚੇ ਵੀ ਹੈ ਨਾ ਅੱਗੇ ਆਪਣਾ ਫਿਊਚਰ ਵਧੀਆ ਕਰ ਸਕਣ, ਮਤਲਬ ਪੜ੍ਹ ਲਿਖ ਕੇ ਕੁਛ ਨਾ ਕੁਛ ਬਣ ਸਕਣ। ਹਰ ਇੱਕ ਮਾਂ ਪਿਓ ਸੋਚਦਾ ਹੈ, ਹੈ ਨਾ। ਦੇਖੋ ਜੀ, ਮੈਂ ਆ ਮੈਂ ਇੱਕ ਹਾਊਸ ਵਾਈਫ ਹਾਂ, ਮੈਂ ਘਰ ਤੋਂ ਬਾਹਰ ਜਾ ਕੇ ਨਹੀਂ ਕੰਮ ਕਰ ਸਕਦੀ ਹੈਗੀ, ਕਿਉਂਕਿ ਜੀ ਮੇਰੇ ਪਸ਼ੂ ਰੱਖੇ ਹੋਏ ਨੇ, ਬਾਕੀ ਮੈਂ ਘਰ ਵੀ ਸਾਂਭਣਾ, ਹੈ ਨਾ।
ਹੋਰ ਵੈਸੇ ਤਾਂ ਮੈਨੂੰ ਆਉਂਦਾ ਸਭ ਕੁਛ ਆ, ਕੱਪੜੇ ਵੀ ਸਟਿਚ ਕਰ ਸਕਦੀ ਹਾਂ, ਮੈਂ ਅੱਗੇ ਵੀ ਦੱਸਿਆ। ਅਤੇ ਇਹ ਨਹੀਂ ਗਾ ਵੀ ਕਿ ਮੈਂ ਪੜ੍ਹੀ ਲਿਖੀ ਨਹੀਂ ਗੀ, ਵੀ ਬਾਹਰ ਜਾ ਕੇ ਨੌਕਰੀ ਨਹੀਂ ਕਰ ਸਕਦੀ, ਬਾਹਰ ਵੀ ਕਰ ਸਕਦੇ ਹਾਂ, ਪਰ ਜੀ ਉਹਦੇ ਲਈ ਟਾਈਮ ਚਾਹੀਦਾ, ਦੋਵਾਂ ਕੰਮਾਂ ਲਈ ਟਾਈਮ ਚਾਹੀਦਾ, ਕੱਪੜੇ ਸਟੀਚਿੰਗ ਕਰਨ ਦੇ ਲਈ ਵੀ ਅਤੇ ਬਾਹਰ ਜਾ ਕੇ ਕੰਮ ਕਰਨ ਦੇ ਵੀ ਲਈ, ਜੋ ਆਪਣੇ ਕੋਲ ਨਹੀਂ ਹੈਗਾ, ਕਿਉਂਕਿ ਜੀ ਮੇਰੇ ਪਸ਼ੂ ਰੱਖੇ ਹੋਏ ਨੇ, ਮੈਂ ਪਸ਼ੂਆਂ ਦੇ ਨਾਲ ਹੀ ਆਪਦਾ ਘਰ ਦਾ ਖਰਚਾ ਤੋਰਦੀ ਹਾਂ, ਠੀਕ ਆ ਜੀ। ਅਤੇ ਮੈਂ ਮਤਲਬ ਉਹਨਾਂ ਨੂੰ ਹੀ ਸਾਂਭਦੀ ਹਾਂ। ਅਤੇ ਇਸ ਤੋਂ ਬਾਅਦ ਜੇ ਮੈਂ ਸੋਚਿਆ ਵੀ ਚਲੋ ਆਪਾਂ ਯੂਟਿਊਬ 'ਤੇ ਆ ਜਾਂਦੇ ਹਾਂ, ਠੀਕ ਆ, ਯੂਟਿਊਬ ਤੋਂ ਇਨਕਮ ਆਉਂਦੀ ਆ, ਹੋਰ ਕੁਛ ਨਹੀਂ ਆਉਂਦਾ, ਇਨਕਮ ਆਉਂਦੀ ਆ ਜਿਹਦੇ ਨਾਲ ਆਪਾਂ ਆਪਣਾ ਘਰ ਪਰਿਵਾਰ ਚਲਾ ਸਕਦੇ ਹਾਂ। ਅਤੇ ਇਸ ਲਈ ਅਸੀਂ ਯੂਟਿਊਬ 'ਤੇ ਆਏ ਸੀਗੇ, ਇਸ ਲਈ ਉਹ ਅਸੀਂ ਵੀਡੀਓ ਪਾਉਂਦੇ ਹਾਂ। ਅਤੇ ਇਹ ਨਹੀਂ ਗਾ ਵੀ ਸਾਡੇ ਕਿਸੇ ਨੂੰ ਪਤਾ ਨਹੀਂ ਗਾ ਵੀ ਅਸੀਂ ਵੀਡੀਓ ਪਾਉਂਦੇ ਹਾਂ, ਸਾਡੀ ਸਾਰੀ ਫੈਮਿਲੀ ਨੂੰ ਪਤਾ ਏ, ਸਾਰੀ ਫੈਮਿਲੀ ਦੀ ਸਹਿਮਤੀ ਨਾਲ ਹੀ ਮੈਂ ਯੂਟਿਊਬ 'ਤੇ ਆਏ ਹਾਂ। ਅਤੇ ਇਹ ਨਹੀਂ ਗਾ ਵੀ ਮੇਰੇ ਹਸਬੈਂਡ ਨੂੰ ਨਹੀਂ ਪਤਾ ਜਾਂ ਮੇਰੀ ਪੇਕੇ ਸਾਈਡ ਨਹੀਂ ਕਿਸੇ ਨੂੰ ਪਤਾ ਹੈਗਾ ਜਾਂ ਮੇਰੇ ਸਹੁਰੇ ਪਰਿਵਾਰ ਦੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਨਹੀਂ ਪਤਾ, ਸਭ ਨੂੰ ਪਤਾ ਹੈ ਜੀ ਵੀ ਅਸੀਂ ਵੀਡੀਓ ਬਣਾਉਂਦੇ ਹਾਂ ਅਤੇ ਪਾਉਂਦੇ ਹਾਂ। ਨਾ ਮੈਨੂੰ ਇੱਕ ਮਹੀਨਾ ਹੋਇਆ, ਨਾ ਹੀ ਹਾਲੇ ਮੈਨੂੰ ਦਸ ਦਿਨ ਹੋਏ ਨੇ, ਮੈਨੂੰ ਦੋ ਸਾਲ ਹੋ ਗਏ ਕੰਮ ਕਰਦੇ ਨੂੰ ਯੂਟਿਊਬ 'ਤੇ। ਦੋ ਸਾਲ ਦੇ ਅਸੀਂ ਵੀਡੀਓ ਬਣਾਉਂਦੇ ਹਾਂ। ਅਤੇ ਤੁਸੀਂ ਨਾ ਲਾ ਲਾ ਕੇ ਵੀਡੀਓ ਦਿਖਾਉਂਦੇ ਹੋ ਵੀ ਆਹ ਦੇਖੋ ਤੁਹਾਡੇ ਘਰ ਦੇ ਵੀਡੀਓ ਪਾਉਂਦੇ ਨੇ, ਅਤੇ ਇਹ ਵੀਡੀਓ ਪਾਉਂਦੇ ਹਾਂ ਅਸੀਂ ਆਪਦੀ ਇਨਕਮ ਲਈ। ਜੇ ਤੁਹਾਨੂੰ ਸਾਡੀ ਵੀਡੀਓ ਪਾਉਣ ਨਾਲ ਇੰਨੀ ਓ ਤਕਲੀਫ ਆ ਤਾਂ ਪਲੀਜ਼ ਸਾਡੇ ਖਾਤੇ ਲੈ ਜਾਓ ਅਤੇ ਉਹਦੇ ਵਿੱਚ ਪੈਸੇ ਪਾ ਦਿਆ ਕਰੋ, ਦਸ ਹਜ਼ਾਰ ਮਹੀਨੇ ਦਾ ਪਾ ਦਿਆ ਕਰਿਓ, ਅਸੀਂ ਆਪਦਾ ਘਰ ਚਲਾ ਸਕੀਏ ਉਹਦੇ ਨਾਲ, ਠੀਕ ਆ ਜੀ। ਜੇ ਇੰਨਾ ਹੀ ਤੁਹਾਨੂੰ ਹੈਗਾ ਏ, ਫਿਰ ਅਸੀਂ ਵੀਡੀਓ ਪਾਉਣੀ ਛੱਡ ਦਾਂਗੇ ਅਤੇ ਤੁਸੀਂ ਵੀ ਖੁਸ਼ ਹੋ ਜਿਓ, ਹੈ ਨਾ। ਸਭ ਨੂੰ ਪਤਾ ਹੈ ਸਾਡੇ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂ, ਸਭ ਨੂੰ ਪਤਾ ਹੈ ਵੀ ਅਸੀਂ ਵੀਡੀਓ ਬਣਾਉਂਦੇ ਹਾਂ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਸਾਡੇ ਪਰਿਵਾਰ ਨੂੰ ਵੀ ਇਹ ਵੀਡੀਓ ਪਾਉਂਦੇ ਨੇ ਇਹੋ ਜਿਹੀਆਂ। ਵੈਸੇ ਸਾਡੀ ਵੀਡੀਓ 'ਚ ਹੁੰਦਾ ਕੀ ਆ, ਘਰ ਦੇ ਕੰਮੇ ਹੁੰਦੇ ਨੇ, ਹੋਰ ਤਾਂ ਅਸੀਂ ਕੁਛ ਨਹੀਂ ਦਿਖਾਉਂਦੇ ਹੈਗੇ। ਅਤੇ ਬਾਹਰ ਜਦੋਂ ਬਾਹਰ ਅੰਦਰ ਜਾਂਦੇ ਹਾਂ ਉਹ ਬਣਾਉਂਦੇ ਹਾਂ, ਹੋਰ ਤਾਂ ਮਤਲਬ ਕੁਛ ਜ਼ਿਆਦਾ ਅਸੀਂ ਨਹੀਂ, ਮਤਲਬ ਕੋਈ ਇਹੋ ਜਿਹੀ ਕੋਈ ਗੱਲਬਾਤ ਵੀ ਜਿਹੜੀ ਤੁਹਾਨੂੰ ਦੇਖ ਕੇ ਸ਼ਰਮ ਆਉਂਦੀ ਹੋਵੇ ਵੀ ਇਹੋ ਜਿਹੀ ਵੀਡੀਓ ਬਣਾਉਂਦੇ ਹਾਂ। ਕੰਮ ਆ, ਕੰਮ ਮੈਂ ਪਹਿਲਾਂ ਵੀ ਕਰਦੀ ਸੀ, ਠੀਕ ਆ, ਹੁਣ ਵੀ ਕਰਦੀ ਹਾਂ। ਹੁਣ ਜਾਂਚੀ ਇੱਦਾਂ ਹੈ ਵੀ ਕੈਮਰਾ ਲਾ ਕੇ ਕਰ ਲੈਂਦੇ ਹਾਂ, ਅੱਗੇ ਇੱਦਾਂ ਸੀਗਾ ਬਿਨਾਂ ਕੈਮਰੇ ਤੋਂ ਕਰਦੇ ਸੀਗੇ। ਅੱਗੇ ਆਪਣੇ ਜਿਹੜੇ ਮੈਂ ਕੰਮ ਕਰਦੀ ਸੀ ਉਹਦੇ ਨਾਲ ਮੈਨੂੰ ਕੋਈ ਇਨਕਮ ਨਹੀਂ ਆਉਂਦੀ ਸੀ, ਜਿਹੜੇ ਹੁਣ ਮੈਂ ਕੰਮ ਕਰਦੀ ਹਾਂ ਉਹਦੇ ਨਾਲ ਮੈਨੂੰ ਇਨਕਮ ਆਉਂਦੀ ਆ, ਜਿਹੜੇ ਅਸੀਂ ਯੂਟਿਊਬ 'ਤੇ ਪਾਉਂਦੇ ਹਾਂ। ਇਹਦੇ ਵਿੱਚ ਗਲਤ ਕੀ ਆ, ਤੁਸੀਂ ਜ਼ਰੂਰ ਦੱਸਿਓ ਮੈਨੂੰ ਵੀ ਇਹਦੇ ਵਿੱਚ ਕੋਈ ਗਲਤ ਗੱਲ ਆ ਜੇ ਅਸੀਂ ਵੀਡੀਓ ਪਾਉਂਦੇ ਹਾਂ। ਤੁਸੀਂ ਵੀਡੀਓ ਲਗਾ ਲਗਾ ਕੇ ਦੱਸਦੇ ਹੋ ਵੀ ਤੁਹਾਡੇ ਵੀਡੀਓ ਪਾਉਂਦੀਆਂ ਨੇ।
ਮੈਂ ਤਾਂ ਇਹੀ ਕਹੂੰਗੀ, ਜੇ ਜ਼ਿਆਦਾ ਤਕਲੀਫ ਆ ਤਾਂ ਪਲੀਜ਼ ਸਾਨੂੰ ਪੈਸੇ ਘੱਲ ਦਿਆ ਕਰੋ, ਅਸੀਂ ਨਹੀਂ ਵੀਡੀਓ ਪਾਇਆ ਕਰਾਂਗੇ। ਅਤੇ ਬਾਕੀ ਜੀ ਜੇ ਮੈਂ ਗਲਤ ਬੋਲਤੀ ਤਾਂ ਮਾਫੀ ਮੰਗਦੀ ਹਾਂ, ਪਰ ਜੀ ਤੁਸੀਂ ਇੱਦਾਂ ਨਾ ਕਰੋ। ਸਾਡੀ ਸਾਰੀ ਫੈਮਿਲੀ ਨੂੰ ਪਤਾ ਏ ਵੀ ਅਸੀਂ ਵੀਡੀਓ ਪਾਉਂਦੇ ਹਾਂ। ਮੇਰੇ ਹਸਬੈਂਡ ਤਾਂ ਪਹਿਲਾਂ ਖੁਦ ਬਣਾਉਂਦੇ ਸੀਗੇ ਸਾਡੇ ਨਾਲ, ਉਹ ਵੀ ਆਉਂਦੇ ਸੀ ਨਾ ਵੀਡੀਓ ਦੇ ਵਿੱਚ, ਕਈ ਵੀਡੀਓ ਦੇ ਵਿੱਚ ਆਏ ਹੋਏ ਨੇ। ਅਤੇ ਬਾਕੀ ਜੀ ਜਿਹੜੀ ਬਾਕੀ ਜਿਹੜੀ ਦੁੱਖ ਤਕਲੀਫ ਸਾਡੇ ਪਰਿਵਾਰ 'ਤੇ ਆਉਂਦੀ ਆ, ਉਹ ਮੈਂ ਅਤੇ ਮੇਰੇ ਬੱਚੇ ਹੀ ਝੱਲਦੇ ਨੇ, ਹੋਰ ਤੀਸਰਾ ਬੰਦਾ ਕੋਈ ਨਹੀਂ ਝੱਲਦਾ ਹੈਗਾ ਵੀ ਕੋਈ ਤੀਜਾ ਬੰਦਾ ਸਾਡਾ ਝੱਲਦਾ। ਜਿਹੜੀ ਹੁਣ ਇਸ ਟਾਈਮ ਵੀ ਸਾਡੇ ਪਰਿਵਾਰ 'ਤੇ ਹੈ ਨਾ ਚੱਲ ਰਹੀ ਆ, ਮਤਲਬ ਚ ਜੋ ਵੀ ਮੰਨ ਲਓ ਦੁੱਖ ਤਕਲੀਫ ਚੱਲ ਰਿਹਾ, ਉਹ ਵੀ ਮੈਂ ਅਤੇ ਮੇਰੇ ਬੱਚੇ ਹੀ ਝੱਲਦੇ ਨੇ, ਤੀਜਾ ਕੋਈ ਨਹੀਂ ਝੱਲਦਾ ਹੈਗਾ। ਕੋਈ ਸਾਨੂੰ ਪੈਸੇ ਨਹੀਂ ਦੇ ਰਿਹਾ ਖਾਣ ਨੂੰ ਵੀ ਵਿਹਲੇ ਬੈਠਿਆਂ ਸਾਨੂੰ ਪੈਸੇ ਦਿੰਦਾ ਹੈ ਵੀ ਤੁਸੀਂ ਖਾ ਲਓ। ਅਸੀਂ ਆਪਦਾ ਕਰਦੇ ਹਾਂ ਅਤੇ ਖਾਂਦੇ ਹਾਂ, ਕਿਸੇ ਤੋਂ ਮੰਗਦੇ ਨਹੀਂ ਗੇ ਅਤੇ ਆਪਦੀ ਦੁੱਧ ਪਾ ਕੇ ਗੁਜ਼ਾਰਾ ਕਰਦੇ ਹਾਂ, ਇਸ ਤੋਂ ਉੱਤੇ ਸਾਡੇ ਕੋਲ ਕੁਛ ਨਹੀਂ ਗਾ ਹੈਗਾ। ਅਤੇ ਜੇ ਤੁਹਾਨੂੰ ਜ਼ਿਆਦਾ ਹੀ ਤਕਲੀਫ ਆ ਨਾ ਸਾਡੀ ਵੀਡੀਓ 'ਤੇ, ਮੈਂ ਤੁਹਾਨੂੰ ਵਾਰ ਵਾਰ ਕਹਿ ਰਹੀ ਹਾਂ, ਅਤੇ ਤੁਸੀਂ ਫਿਰ ਨਾ ਦੇਖਿਓ ਸਾਡੀ ਵੀਡੀਓ। ਅਸੀਂ ਤਾਂ ਤੁਹਾਨੂੰ ਕਹਿ ਕਹਿੰਦੇ ਵੀ ਨਹੀਂ ਗੇ ਵੀ ਆਓ ਸਾਡੀ ਵੀਡੀਓ ਨੂੰ ਵਾਚ ਕਰੋ। ਜਿਹਨੂੰ ਚੰਗੇ ਲੱਗਦੇ ਆ ਉਹ ਦੇਖ ਲਓ, ਜਿਹਨੂੰ ਨਹੀਂ ਚੰਗੇ ਲੱਗਦੇ ਉਹ ਸਕਿੱਪ ਕਰਕੇ ਗਾਹਾਂ ਲੰਘ ਜਾਓ। ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਹਾਡੀ ਸਪੋਰਟ ਨਾਲ ਅਸੀਂ ਮਤਲਬ ਅੱਗੇ ਤੁਰਾਂਗੇ। ਹੋਰ ਬਹੁਤ ਦੁਨੀਆ ਜੀ ਜਿਹੜੀ ਸਪੋਰਟ ਕਰਦੀ ਆ, ਜਿਹੜੇ ਲਾਈਕ ਕਰਦੇ ਨੇ, ਅਤੇ ਜ਼ਰੂਰੀ ਨਹੀਂ ਗਾ। ਪਲੀਜ਼ ਸਾਰੇ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਤੁਸੀਂ ਸਾਡੇ ਘਰ ਘਰਦਿਆਂ ਨੂੰ ਨਾ ਇਹ ਦੱਸੋ ਵੀ ਇਹ ਤੁਹਾਡੇ ਵੀਡੀਓ ਪਾਉਂਦੇ ਨੇ। ਸਭ ਨੂੰ ਪਤਾ ਹੈ ਜੀ, ਸਭ ਦੀ ਸਲਾਹ ਨਾਲ ਲੱਗੇ ਹਾਂ ਅਸੀਂ। ਅਤੇ ਬਾਕੀ ਜੀ ਮੇਰੇ ਬੱਚੇ ਮੇਰੇ ਨਾਲ ਨੇ ਅਤੇ ਉਹ ਨਾਲ ਵੀਡੀਓ ਵੀ ਬਣਾਉਂਦੇ ਨੇ ਅਤੇ ਨਾਲ ਵੀ ਖੜ੍ਹਦੇ ਨੇ। ਉਹ ਤਾਂ ਮੈਂ ਉਹਨਾਂ ਨੂੰ ਦੱਸਿਆ ਸੀ ਨਾ ਵੀ ਇੱਦਾਂ ਗੱਲ ਦੱਸੀ ਜਾਂ ਮੈਂ ਉਹਨਾਂ ਨੂੰ, ਅਤੇ ਉਹ ਕਹਿੰਦੇ ਕਹਿੰਦੇ ਮੰਮੀ ਸਾਨੂੰ ਦੱਸ ਕੌਣ ਆ, ਕਹਿੰਦੇ ਅਸੀਂ ਉਹਨੂੰ ਪੁੱਛ ਕੇ ਆਉਂਦੇ ਹਾਂ ਵੀ ਭਾਈ ਆ ਜਾਓ ਸਾਡੇ ਘਰ ਦਾ ਖਰਚਾ ਚੱਕ ਲਓ ਹੈ ਨਾ, ਅਤੇ ਬਈ ਜੇ ਸਾਨੂੰ ਦੇ ਦਿਓ ਹੈ ਨਾ ਖਾਣ ਨੂੰ, ਅਤੇ ਅਸੀਂ ਨਹੀਂ ਪਾਉਂਦੇ ਹੈਗੇ। ਦੇਖੋ ਜੀ ਹੈ ਨਾ, ਹਰ ਇੱਕ ਕੰਮ ਕਰਨ ਲਈ ਮਤਲਬ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਲਈ ਕੋਈ ਨਾ ਕੋਈ ਕੰਮ ਕਰਨਾ ਜ਼ਰੂਰੀ ਹੁੰਦਾ, ਅਤੇ ਕਈ ਬਾਹਰ ਜਾ ਕੇ ਕਰਦੇ ਆ। ਜੇ ਹੁਣ ਇਹ ਇੱਕ ਹੈ ਨਾ ਸੋਸ਼ਲ ਮੀਡੀਆ 'ਤੇ ਇੱਕ ਮਤਲਬ ਇਨਕਮ ਦਾ ਸਾਧਨ ਬਣਿਆ, ਅਤੇ ਕਿਉਂ ਨਾ ਆਪਾਂ ਯੂਜ਼ ਕਰ ਸਕਦੇ ਇਹਨੂੰ। ਤੁਹਾਡੇ ਵਰਗੇ ਲੋਕ ਹੁੰਦੇ ਆ ਜਿਹੜੇ ਮਤਲਬ ਕਿਸੇ ਨੂੰ ਅੱਗੇ ਨਹੀਂ ਵਧਣ ਦਿੰਦੇ ਹੈਗੇ, ਅਤੇ ਇਹ ਉਹੀ ਲੋਕ ਨੇ ਜਿਨ੍ਹਾਂ ਦੀ ਆਪਦੀ ਘਰ ਦੇ ਵਿੱਚ ਚੱਲਦੀ ਨਹੀਂ, ਆਪਦੀਆਂ ਜਨਾਨੀਆਂ ਉਹਨਾਂ ਦੇ ਵੱਸ ਦੇ ਵਿੱਚ ਨਹੀਂ ਗੀਆਂ, ਕਹਿਣੇ ਦੇ ਵਿੱਚ ਨਹੀਂ ਗੀਆਂ। ਉਹ ਦੂਸਰੇ ਦੇ ਮਤਲਬ ਕੀ ਕਹਾਂ ਮੈਂ, ਦੂਸਰੇ ਨੂੰ ਛੇੜਦੇ ਨੇ, ਨੌਂਦਰਾਂ ਮਾਰਦੇ ਨੇ ਵੀ ਜਾ ਕੇ ਆਪਦੇ ਘਰ ਵਿੱਚ ਲੜੋ ਹੈ ਨਾ। ਇੱਦਾਂ ਹੀ ਆ, ਤਾਂ ਹੀ ਤੁਸੀਂ ਦਿਖਾਉਂਦੇ ਹੋ ਵੀ ਤੁਹਾਡੀਆਂ ਵੀਡੀਓ ਪਾਉਂਦੀਆਂ ਨੇ। ਹਾਂਜੀ ਪਾਉਂਦੇ ਹਾਂ, ਅਸੀਂ ਤਾਂ ਪਾਉਂਦੇ ਰਹਾਂਗੇ। ਹੁਣ ਤੁਹਾਡੀ ਇੰਨੀ ਕੁ ਗੱਲ ਲਈ ਅਸੀਂ ਪੀੜ ਪਿੱਛੇ ਨਹੀਂ ਹਟਣ ਲੱਗੇ ਹੈਗੇ ਵੀ ਤੁਸੀਂ ਸਾਨੂੰ ਪਿੱਛੇ ਹਟਾ ਸਕਦੇ ਹੋ। ਅਤੇ ਬਾਕੀ ਜੀ ਇੱਥੇ ਜੀ ਅਸੀਂ ਤੜਕਾ ਵਗੈਰਾ ਲਾ ਤਾ, ਜਸਕਰਨ ਆ ਗਿਆ ਸੀਗਾ ਨਾਲ, ਇਹ ਵੀ ਲੱਗ ਗਿਆ ਸੀਗਾ ਅਤੇ ਇਹ ਕਹਿੰਦਾ ਮੰਮੀ ਮੈਂ ਭੁੰਨ ਦਿੰਦਾ, ਮੈਂ ਕਿਹਾ ਚੱਲ ਭੁੰਨ ਲੈ, ਅਤੇ ਇਹ ਕਹਿੰਦਾ ਮੈਂ ਬਣਾਊਂਗਾ। ਬਾਕੀ ਇਹ ਆਪਣੀਆਂ ਗੱਲਾਂ ਦੱਸ ਰਿਹਾ ਸੀਗਾ। ਇਹਨੇ ਨਾ ਪਤਾ ਨਹੀਂ ਇੰਸਟਾਗ੍ਰਾਮ 'ਤੇ ਕੋਈ ਵੀਡੀਓ ਦੇਖੀ ਸੀਗੀ ਗੈਸ ਚੁੱਲ੍ਹੇ ਦੀ, ਉਹਦੇ ਬਾਰੇ ਦੱਸ ਰਿਹਾ ਸੀਗਾ। ਕਹਿੰਦਾ ਮੰਮੀ ਇੱਕਣ ਚੱਲਦਾ ਵੀ ਉਹਦੀ ਲੋੜ ਨਹੀਂ ਪੈਂਦੀ ਹੈਗੀ ਗੈਸ ਦੀ, ਵੀ ਬਹੁਤ ਵਧੀਆ ਚੱਲਦਾ, ਸੇਕ ਵੀ ਬਹੁਤ ਵਧੀਆ ਹੁੰਦਾ, ਇੱਦਾਂ ਦੀਆਂ ਗੱਲਾਂ ਹੀ ਦੱਸ ਰਿਹਾ ਸੀਗਾ। ਅਤੇ ਬਸ ਜੀ ਹੁਣ ਆਪਾਂ ਨਾ ਇੱਥੇ ਤੜਕਾ ਲਾ ਕੇ ਨਾ ਵਿੱਚੇ ਪਾ ਦਾਂਗੇ ਉਹਦੇ ਦਾਲ ਦੇ ਵਿੱਚ। ਅਤੇ ਧਨੀਆ ਵਗੈਰਾ ਮੈਂ ਨਾਲ ਦੀ ਨਾਲ ਕੱਟ ਲਿਆ ਅਤੇ ਨਾਲ ਦੀ ਨਾਲ ਆਪਾਂ ਰੋਟੀ ਲਈ ਆਟਾ ਗੁੰਨ ਲਾਂਗੇ। ਥੋੜ੍ਹਾ ਜਿਹਾ ਮੇਰੇ ਕੋਲ ਪਿਆ ਸੀਗਾ, ਥੋੜ੍ਹਾ ਜਿਹਾ ਹੀ ਗੁੰਨਣਾ ਸੀਗਾ। ਕੁਛ ਜਿਹੜਾ ਸੀਗਾ ਮਤਲਬ ਦੁਪਹਿਰੇ ਰੋਟੀਆਂ ਲੈ ਗਈਆਂ ਸੀ, ਉਹਦੇ ਵਿੱਚੋਂ ਥੋੜ੍ਹਾ ਜਿਹਾ ਬਚਿਆ ਹੋਇਆ ਸੀਗਾ, ਉਹ ਆਪਾਂ ਹੁਣ ਪਕਾ ਲਾਂਗੇ। ਅਤੇ ਦੇਖੋ ਇੱਥੇ ਨੂਣ ਮਿਰਚ ਵੀ ਜਸਕਰਨ ਆਪੇ ਪਾ ਰਿਹਾ, ਕਹਿੰਦਾ ਮੈਂ ਹੀ ਪਾਊਂਗਾ ਸਾਰਾ। ਮੈਂ ਕਿਹਾ ਚੱਲ ਪਾ ਲੈ। ਅਤੇ ਇਹਨਾਂ ਦਾ ਮਨ ਮਰਜ਼ੀ ਹੁੰਦੀ ਹੈ, ਕਦੇ ਕਦੇ ਆ ਕੇ ਹੈਲਪ ਕਰਨ ਲੱਗ ਜਾਂਦੇ ਨੇ, ਕਦੇ ਕਦੇ ਭੱਜ ਵੀ ਜਾਂਦੇ ਨੇ, ਕਹਿ ਦਿੰਦੇ ਨੇ ਅਸੀਂ ਨਹੀਂ ਵੀ ਅਸੀਂ ਖੇਲਣਾ ਹੈ। ਅਤੇ ਨੂਣ ਮਿਰਚ ਪਾ ਰਿਹਾ, ਪੁੱਛ ਕੇ ਹੀ ਪਾਉਂਦਾ ਮੈਨੂੰ ਐ ਤਾਂ ਕਿੰਨਾ ਕੁ ਪਾਵਾਂ। ਮੈਨੂੰ ਇੱਦਾਂ ਸੀਗਾ ਵੀ ਚੱਲ ਅੱਜ ਹੈ ਨਾ ਕੋਈ ਮਤਲਬ ਹਲਕੀ ਜਿਹੀ ਦਾਲ ਬਣਾ ਲੈਂਦੇ ਹਾਂ। ਪਹਿਲਾਂ ਸਾਗ ਖਾਧਾ ਸੀਗਾ ਅਤੇ ਫਿਰ ਹੁਣ ਇਹ ਦਾਲ ਬਣਾ ਲਈ ਸੀ ਮੂੰਗੀ ਮਸਰੀ, ਉਹ ਤੋਂ ਬਾਅਦ ਦੇਖਾਂਗੇ ਕੀ ਬਣਾਉਂਦੇ ਹਾਂ, ਕਿਉਂ ਸਬਜ਼ੀਆਂ ਬਹੁਤ ਮਹਿੰਗੀਆਂ ਨੇ। ਮੈਂ ਨਾ ਭਾਈ ਖੜ੍ਹਾਇਆ ਸੀਗਾ ਅਤੇ ਉਹਨੇ ਆਲੂ ਪੰਜਾਹ ਰੁਪਏ ਕਿੱਲੋ ਦਿੱਤੇ ਅਤੇ ਹਰੇ ਮਟਰ ਅੱਸੀ ਰੁਪਏ ਕਿੱਲੋ, ਅਤੇ ਗੋਭੀ ਦਾ ਰੇਟ ਵੀ ਬਹੁਤ ਜ਼ਿਆਦਾ, ਬਤਾਊਂ ਵੀ ਇੰਨੇ ਮਹਿੰਗੇ ਹੋਏ ਪਏ ਨੇ, ਸਾਰੀਆਂ ਸਬਜ਼ੀਆਂ ਇੰਨੀਆਂ ਮਹਿੰਗੀਆਂ, ਇਨਸਾਨ ਖਾਊ ਕੀ, ਬਹੁਤ ਔਖਾ ਏ। ਬਹੁਤ ਜ਼ਿਆਦਾ ਮਹਿੰਗਾਈ ਹੈ ਜੀ। ਦਾਲਾਂ ਵੀ ਐਡੀਆਂ ਇੰਨੀਆਂ ਇੰਨੀਆਂ ਮਹਿੰਗੀਆਂ ਨੇ, ਉੱਤੇ ਜੀ ਸਬਜ਼ੀਆਂ ਵੀ ਇੰਨੀਆਂ ਮਹਿੰਗੀਆਂ ਹੋ ਗਈਆਂ, ਬਹੁਤ ਔਖਾ ਹੋ ਗਿਆ। ਹਾਲੇ ਤਾਂ ਚਲੋ ਸਾਗ ਆ ਗਿਆ ਵਿੱਚ, ਸਾਗ ਕਰਕੇ ਸਰ ਜਾਂਦਾ ਹੈ ਨਾ, ਇੱਕ ਦਿਨ ਬਣਾ ਕੇ ਚਲੋ ਦੋ ਤਿੰਨ ਡੰਗ ਖਾਧਾ ਜਾਂਦਾ ਏ, ਪਰ ਬੱਚੇ ਉਹਨੂੰ ਵੀ ਨੱਕ ਬੁੱਲ ਮਾਰਦੇ ਨੇ, ਬਸ ਦੋ ਕੁ ਡੰਗ ਖਾ ਕੇ ਕਹਿ ਦੇਣਗੇ। ਜਸਕਰਨ ਪਤਾ ਕੀ ਕਹਿੰਦਾ ਪਿਛਲੀ ਵਾਰ ਜਦੋਂ ਸਾਗ ਤੀਸਰੇ ਮੈਂ ਡੰਗ ਇਹਨੂੰ ਦਿੱਤਾ, ਕਹਿੰਦਾ ਸਾਗ ਖਿਲਾ ਖਿਲਾ ਮਾਰਨਾ ਤੈਂ ਸਾਨੂੰ, ਅਤੇ ਕਹਿੰਦਾ ਬਸ ਹੁਣ ਸਾਗ ਹੀ ਖਿਲਾਈ ਜਾਂਦੀ ਆ। ਫਿਰ ਵਿੱਚ ਜੇ ਇਹਨੂੰ ਪਰੌਂਠੇ ਲਾਉਣੇ ਪੈ ਜਾਂਦੇ ਆ। ਪਰੌਂਠੇ ਕਰਦੇ ਖਰਾਬ ਨੇ, ਆਪਾਂ ਲਾ ਤਾਂ ਲੈਂਦੇ ਹਾਂ ਸਿਆਲਾਂ ਦੇ ਵਿੱਚ, ਸਿਆਲਾਂ ਦੇ ਵਿੱਚ ਜ਼ਿਆਦਾ ਮਤਲਬ ਪਰੌਂਠੇ ਖਾਣੇ ਵੀ ਨਹੀਂ ਸਹੀ ਹੁੰਦੇ ਹੈਗੇ, ਖਰਾਬ ਹੀ ਕਰਦੇ ਨੇ, ਤਾਂ ਕਰਕੇ ਫਿਰ ਵਿੱਚ ਨੂੰ ਦਾਲ ਪਾਣੀ ਬਣਾ ਲੈਂਦੇ ਹੁੰਦੇ ਹਾਂ, ਕੋਈ ਪਤਲੀਆਂ ਜਿਹੀਆਂ ਦਾਲਾਂ ਬਣਾ ਲੈਂਦੇ ਹਾਂ ਜਿਹੜੀ ਛੇਤੀ ਹਜ਼ਮ ਹੋ ਜਾਣ। ਅਤੇ ਮੂੰਗੀ ਮਸਰੀ ਨੂੰ ਵੀ ਕਈ ਲੋਕ ਤਾਂ ਕਹਿੰਦੇ ਨੇ ਬਿਮਾਰੀ ਦਾ ਘਰ, ਪਰ ਇਹ ਸਾਰਿਆਂ ਨਾਲੋਂ ਵਧੀਆ ਬੈਸਟ ਦਾਲ ਆ, ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਏ ਅਤੇ ਤਾਂ ਹੀ ਡਾਕਟਰ ਇਹਨੂੰ ਜ਼ਿਆਦਾ ਖਾਣ ਨੂੰ ਦੱਸਦੇ ਨੇ, ਇਹ ਕਿਉਂਕਿ ਛੇਤੀ ਹਜ਼ਮ ਹੋ ਜਾਂਦੀ ਆ ਹੈ ਨਾ, ਅਤੇ ਨਾਲੇ ਵਧੀਆ ਰਹਿੰਦੀ ਆ ਸਿਹਤ ਦੇ ਨਾਲ, ਸਿਹਤ ਦੇ ਲਈ। ਅਤੇ ਚਲੋ ਜੀ ਆਪਾਂ ਨੇ ਇੱਥੇ ਧਨੀਆ ਵੀ ਪਾ ਤਾ।
ਧਨੀਆ ਪਾ ਕੇ ਬਸ ਥੋੜ੍ਹਾ ਜਿਹਾ ਦਾਲ ਨੂੰ ਨਾ ਸੇਕ ਲਵਾ ਦਾਂਗੇ ਹੋਰ। ਵਿੱਚੇ ਮਸਾਲਾ ਵਗੈਰਾ ਸਾਰਾ ਭੁੱਜੇ ਤੋਂ ਬਾਅਦ ਉਹਦੇ ਵਿੱਚ ਪਾ ਦਾਂਗੇ ਦਾਲ ਦੇ ਵਿੱਚ ਅਤੇ ਉਹਨੂੰ ਸੇਕ ਲਵਾ ਦਾਂਗੇ। ਇੱਥੇ ਮੇਰਾ ਜੀ ਆਟਾ ਵੀ ਗੁੰਨ ਹੋ ਗਿਆ ਅਤੇ ਆਟਾ ਗੁੰਨ ਕੇ ਇੱਥੇ ਰੱਖ ਲਾਂਗੇ। ਰੋਟੀ ਮੈਂ ਚੁੱਲ੍ਹੇ 'ਤੇ ਹੀ ਲਾਈ ਸੀਗੀ, ਰੋਟੀ ਨਹੀਂ ਇੱਥੇ ਪਕਾਈ ਹੈਗੀ ਕਿਉਂਕਿ ਜੀ ਗੈਸ ਘੱਟ ਗਿਆ। ਇਹ ਪਤਾ ਕੀ ਹੋਇਆ, ਜਾਂ ਤਾਂ ਜਿਹੜਾ ਅਸੀਂ ਕੱਲ੍ਹ ਪਰਸੋਂ ਮੋਟਰ ਚਲਾਤੀ ਨਾ, ਉਹਦੇ ਨਾਲ ਗੈਸ ਠੰਡਾ ਪੈ ਜਾਂਦਾ, ਖਾਲ ਆਪਣੇ ਗੋਬਰ ਗੈਸ ਦੇ ਕੋਲ 'ਚ ਹੀ ਜਾਂਦਾ ਨਾ, ਫਿਰ ਉਹਦੇ ਨਾਲ ਗੈਸ ਘੱਟ ਜਾਂਦੀ ਆ, ਨਹੀਂ ਤਾਂ ਬਹੁਤ ਵਧੀਆ ਚੱਲੀ ਜਾਂਦਾ ਸੀਗਾ। ਫਿਰ ਹੁਣ ਨੱਕਾ ਮੈਂ ਬੰਦ ਕਰਕੇ ਆਂਦਾ ਪਾਣੀ ਉੱਧਰੋਂ ਅਤੇ ਚਲੋ ਹੁਣ ਬਣ ਜੂਗਾ ਰਾਤੋਂ ਰਾਤ, ਅੱਜ ਰਾਤ ਬਣ ਜੂਗਾ ਅਤੇ ਕੱਲ੍ਹ ਨੂੰ ਚੱਲ ਪਊਗਾ। ਪਰ ਫਿਰ ਮੈਂ ਨਾ ਰੋਟੀ ਫਿਰ ਚੁੱਲ੍ਹੇ 'ਤੇ ਲਾ ਲਈ ਸੀ, ਨਾਲੇ ਛੇਤੀ ਲੈ ਜਾਂਦੀ ਹੈ ਗੈਸ 'ਤੇ ਤਾਂ ਲੱਗ ਜਾਂਦੇ ਆ ਦਸ ਕੁ ਮਿੰਟ, ਪਰ ਉੱਥੇ ਮਤਲਬ ਛੇਤੀ ਚਲੋ ਅੱਗ ਬਾਲ ਕੇ ਨਾ ਛੇਤੀ ਪੱਕ ਜਾਂਦੀਆਂ ਨੇ। ਤਾਂ ਨਾਲੇ ਹੁਣ ਤਾਂ ਹੈ ਨਾ ਅੱਗ ਦੀ ਲੋੜ ਆ, ਆਲੇ ਦੁਆਲੇ ਬਹਿ ਜਾਂਦੇ ਨੇ ਬੱਚੇ ਜਦੋਂ ਅੱਗ ਬਾਲਦੇ ਆ, ਸੇਕਣ ਬਹਿ ਜਾਂਦੇ ਨੇ। ਅਤੇ ਚਲੋ ਹੁਣ ਤਾਂ ਮੌਸਮ ਵੈਸੇ ਠੀਕ ਹੋ ਗਿਆ, ਪਹਿਲਾਂ ਤਾਂ ਧੁੰਦਾਂ ਬਹੁਤ ਪੈਣ ਲੱਗ ਗਈਆਂ ਸੀਗੀਆਂ, ਹੁਣ ਤਾਂ ਵਧੀਆ ਮੌਸਮ, ਇੰਨਾ ਜ਼ਿਆਦਾ ਹੈ ਨਹੀਂ ਗਾ, ਹੁਣ ਧੁੰਦ ਰਾਤ ਨੂੰ ਹੁੰਦੀ ਨਹੀਂ ਗੀ, ਤੜਕੇ ਵੀ ਨਹੀਂ ਹੁੰਦੀ ਹੈਗੀ, ਬਹੁਤ ਵਧੀਆ ਮੌਸਮ ਹੋਇਆ ਪਿਆ ਏ। ਅਤੇ ਚਲੋ ਜੀ ਆਪਣਾ ਆਟਾ ਵੀ ਇੱਥੇ ਗੁੰਨਿਆ ਗਿਆ ਏ। ਬਾਕੀ ਜੀ ਜੇ ਵੀਡੀਓ ਕਿਸੇ ਨੂੰ ਦੇਖ ਕੇ ਗੁੱਸਾ ਲੱਗਿਆ ਤਾਂ ਮਾਫ ਕਰ ਦਿਓ, ਪਰ ਜੀ ਮੈਨੂੰ ਬਹੁਤ ਗੁੱਸਾ ਆਇਆ ਜਦੋਂ ਤੁਸੀਂ ਇੱਦਾਂ ਵੀਡੀਓ ਦੱਸਿਆ ਮੈਨੂੰ ਹੈ ਨਾ, ਅਤੇ ਤਾਂ ਹੀ ਫਿਰ ਮੈਂ ਮੈਂ ਕਿਹਾ ਵੀ ਅੱਜ ਵੀਡੀਓ ਦੇ ਵਿੱਚ ਕਹਾਂ ਵੀ ਜਿਹਨੂੰ ਤਕਲੀਫ ਆ ਵੀ ਤਾਂ ਸਾਨੂੰ ਦੱਸ ਦਿਓ ਹੈ ਨਾ, ਸਾਨੂੰ ਘਰੇ ਆ ਕੇ ਪੁੱਛ ਲਓ, ਸਾਡੇ ਨਾਲ ਸਿੱਧੀ ਗੱਲਬਾਤ ਕਰ ਲਓ ਵੀ ਤੁਸੀਂ ਵੀਡੀਓ ਪਾਉਂਦੇ ਹੋ ਕਿਉਂ ਪਾਉਂਦੇ ਹੋ, ਪੁੱਛ ਲਓ ਸਾਨੂੰ, ਤੁਹਾਨੂੰ ਦੱਸਾਂਗੇ ਤੁਹਾਨੂੰ ਅਸੀਂ ਹੈ ਨਾ ਵੀ ਕਾਹਤੇ ਪਾਉਂਦੇ ਹਾਂ। ਅਤੇ ਇੱਥੇ ਨਾ ਜਿਸ ਕਾਰਨ ਆਹ ਮਸਾਲਾ ਜਿਹਾ ਲੈ ਕੇ ਆ ਗਿਆ ਸੀ ਐਮ ਡੀ ਐਚ, ਕਹਿੰਦਾ ਇਹ ਪਾ ਲਾ, ਮੈਂ ਕਿਹਾ ਵੀ ਇਹ ਨਹੀਂ ਪਾਉਣਾ ਹੈਗਾ। ਇਹਦੇ ਪਾਪੇ ਨੂੰ ਵੱਧ ਸ਼ੌਂਕ ਆ ਇਹ ਐਮ ਡੀ ਐਚ ਪਾਉਣ ਦਾ, ਉਹ ਹਰ ਇੱਕ ਦਾਲ ਦੇ ਵਿੱਚ ਪਾ ਕੇ ਬਹੁਤ ਖਾਂਦਾ ਹੈ, ਪਰ ਅਸੀਂ ਨਹੀਂ ਖਾਂਦੇ ਹੈਗੇ। ਮੈਂ ਤਾਂ ਆਪਦੀ ਦਾਲ ਦੇ ਵਿੱਚ ਨਹੀਂ ਪਾਉਂਦੀ ਹੈਗੀ। ਮੈਂ ਤਾਂ ਉਹਨੂੰ ਕਿਹਾ, ਮੈਂ ਜਦੋਂ ਤੈਂ ਖਾਣੀ ਹੁੰਦੀ ਹੈ ਦਾਲ ਨਾ, ਵੀ ਆਪਦੀ ਦਾਲ ਦੇ ਵਿੱਚ ਪਾ ਲਿਆ ਕਰ, ਇਹ ਤੇਜ਼ ਹੁੰਦਾ ਮਸਾਲਾ, ਫਿਰ ਇਹਦੇ ਨਾਲ ਜਲਾਟ ਜਿਹੀ ਹੋਣ ਲੱਗ ਜਾਂਦੀ ਹੈ ਨਾ। ਜਸ ਸਹਿਜਪ੍ਰੀਤ ਖਾ ਕੇ ਖੁਸ਼ ਹੈ ਮਸਾਲਾ। ਅਤੇ ਮੈਂ ਇਹਨੂੰ ਕਹਤਾ, ਮੈਂ ਕਿਹਾ ਰੱਖ ਦੇ ਉੱਥੇ ਪਰੇ, ਕਹਿੰਦਾ ਪਾ ਦਿੰਦੇ ਥੋੜ੍ਹਾ ਜਿਹਾ, ਇਹਨੇ ਤੜਕਾ ਲਾਇਆ ਸੀ ਨਾ ਅੱਜ, ਕਹਿੰਦਾ ਮੈਂ ਪਾ ਦਿੰਦਾ, ਮੈਂ ਕਿਹਾ ਨਹੀਂ ਪਾਉਣਾ ਹੈਗਾ। ਅਤੇ ਚਲੋ ਜੀ ਆਪਣਾ ਇੱਥੇ ਤੜਕਾ ਵੀ ਐਨ ਭੁੱਜ ਗਿਆ, ਮਸਾਲਾ ਜਿਹੜੇ ਪਾਏ ਨੇ ਉਹਦੇ ਵਿੱਚ। ਬਾਕੀ ਹੁਣ ਕੁੱਕਰ ਦੀ ਹਵਾ ਕੱਢ ਕੇ ਗੈਸ ਅਤੇ ਢੱਕਣ ਖੋਲ੍ਹ ਕੇ ਚਲੋ ਜੀ ਮਸਾਲਾ ਜਿਹਾ ਵੀ ਪਾ ਦਾਂਗੇ ਆਪਾਂ ਵਿੱਚ, ਅਤੇ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਤਾਂ ਜੋ ਦਾਲ ਹੈ ਨਾ ਮਤਲਬ ਗਾੜ੍ਹੀ ਜਿਹੀ ਹੋ ਜਾਵੇ, ਹੋਰ ਮਸਾਲਾ ਜਿਹੜਾ ਤੜਕਾ ਉਹਦੇ ਵਿੱਚ ਰਲ ਜਾਵੇ। ਧਨੀਏ ਨਾਲ ਬਹੁਤ ਵਧੀਆ ਟੇਸਟ ਆਉਂਦਾ ਦਾਲ ਪਾਣੀ ਦਾ। ਹੁਣ ਧਨੀਆ ਚਲੋ ਆਪਣੇ ਵਾਧੂ ਹੋ ਗਿਆ, ਹੁਣ ਬਹੁਤ ਵਧੀਆ ਪਾਇਆ ਕਰਾਂਗੇ ਖੁੱਲ੍ਹਾ ਡੁੱਲਾ ਐਨ ਧਨੀਆ।
ਬਾਕੀ ਜੀ ਚਲੋ ਜੀ, ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੀ ਜੋ ਕੁਛ ਕੋਈ ਬੋਲਦਾ ਬੋਲੀ ਜਾਵੇ, ਅਸੀਂ ਪਿੱਛੇ ਨਹੀਂ ਹੁਣ ਹਟਣ ਲੱਗੇ ਹੈਗੇ। ਹੁਣ ਜਿਉ ਹੁਣ ਜੇ ਅਸੀਂ ਅੱਗੇ ਤੁਰੇ ਹਾਂ ਤਾਂ ਹੁਣ ਪਿੱਛੇ ਤਾਂ ਹਟ ਨਹੀਂ ਸਕਦੇ, ਕਿਉਂਕਿ ਜੀ ਸਾਨੂੰ ਸਭ ਨੂੰ ਕੁਛ ਪਹਿਲਾਂ ਹੀ ਪਤਾ ਸੀਗਾ, ਕਿਉਂਕਿ ਜੀ ਹਰ ਇੱਕ ਇੱਕ ਕੋਲ ਵੀਡੀਓ ਜਾਣੀ ਆ, ਹਰ ਇੱਕ ਨੇ ਦੇਖਣੀ ਆ ਅਤੇ ਲੋਕਾਂ ਨੇ ਗੱਲਾਂ ਵੀ ਕਰਨੀਆਂ ਨੇ। ਅਸੀਂ ਪਹਿਲਾਂ ਹੀ ਸਭ ਕੁਛ ਤਿਆਰ ਸੀਗੇ।